ਕੀ ਗੱਲ ਕੀ ਹੋ ਗਈ?
ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਸਵੇਰ ਤੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਦਾ ਸਬੰਧ ਪਿੰਡ ਫੂਲੇਵਾਲਾ, ਜ਼ਿਲ੍ਹਾ ਮੋਗਾ ਦੇ ਨਾਲ ਹੈ। ਜਾਣਕਾਰੀ ਮੁਤਾਬਕ ਇਸ ਵੀਡੀਓ ਦੇ ਵਿੱਚ ਜਿਸ ਨੌਜਵਾਨ ਨੂੰ ਕੁੱਟਿਆ ਜਾ ਰਿਹਾ, ਉਹ ਪਿੰਡ ਮਾਣੂਕਿਆਂ ਨਾਲ ਸੰਬੰਧਿਤ ਰੱਖਦਾ ਤੇ ਫੂਲੇਵਾਲੇ ਦੇ ਵਿੱਚ ਉਹ ਕਟਿੰਗ ਦੀ ਦੁਕਾਨ ਕਰਦਾ ਸੀ। ਇਸ ਸੰਬੰਧੀ ਜਦੋਂ ਜੱਸਾ ਫੂਲੇਵਾਲੇ ਨਾਲ ਗੱਲ ਹੋਈ ਤਾਂ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਇਹ ਨੌਜਵਾਨ ਪਿੰਡ ਫੂਲੇਵਾਲਾ ਵਿਖੇ ਕਟਿੰਗ ਦੀ ਦੁਕਾਨ ਚਲਾਉਂਦਾ ਸੀ ਤੇ ਇਸ ਦਾ ਪਿਛੋਕੜ ਪਿੰਡ ਮਾਣੂਕਿਆਂ ਦੇ ਨਾਲ ਸੰਬੰਧਿਤ ਹੈ ਤੇ ਇਹ ਨੌਜਵਾਨ ਕਈ ਲੜਕੀਆਂ ਦੇ ਨਾਲ ਸੰਬੰਧ ਬਣਾਉਣ ਦੇ ਲਈ ਆਪਣੀਆਂ ਚਾਲਾਂ ਚੱਲਦਾ ਸੀ, ਜਿਸ ਨੂੰ ਰੋਕਣ ਲਈ ਅਸੀਂ ਕਈ ਵਾਰ ਚੇਤਾਵਨੀ ਵੀ ਦਿੱਤੀ, ਪਰੰਤੂ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਕੁਝ ਨੌਜਵਾਨਾਂ ਨੂੰ ਇਸ ਦੀ ਭਿਣਕ ਪਈ ਤਾਂ ਉਹਨਾਂ ਨੇ ਮੇਰੇ ਨਾਲ ਸੰਪਰਕ ਕਰਕੇ ਇਸ ਦੀ ਦੁਕਾਨ ਤੇ ਧਾਵਾ ਬੋਲਿਆ ਤੇ ਇੱਕ ਲੜਕੀ ਨੂੰ ਰੰਗੇ ਹੱਥੀਂ ਉਸ ਦੇ ਨਾਲ ਫੜਿਆ ਗਿਆ। ਇਸ ਕਾਰਵਾਈ ਉਪਰੰਤ ਇਸ ਨੌਜਵਾਨ ਦੀ ਪਿੰਡ ਵਿੱਚੋਂ ਦੁਕਾਨ ਵੀ ਚੁਕਵਾ ਦਿੱਤੀ ਗਈ। ਸੁਣਦੇ ਹਾਂ ਜੱਸਾ ਸਿੰਘ ਫੂਲੇਵਾਲਾ ਨਾਲ ਹੋਈ ਫੋਨ ਤੇ ਗੱਲਬਾਤ। ਜੱਸਾ ਫੂਲੇਵਾਲੇ ਜੀ, ਆ ਜਿਹੜਾ ਇੱਕ ਵੀਡੀਓ ਵਾਇਰਲ ਹੋ ਰਿਹਾ ਤੁਹਾਡੀ ਫੇਸਬੁੱਕ ਤੇ ਸ਼ੇਅਰ ਕੀਤਾ ਹੋਇਆ, ਇਹਦੇ 'ਚ ਕੀ ਮਾਮਲਾ ਹੋਇਆ ਸੀ ਸਾਰਾ?
ਹਾਂਜੀ, ਇਹ ਮਾਮਲਾ ਇਹ ਸੀਗਾ ਜੀ, ਮੇਰੇ ਪਿੰਡ ਦਾ ਇੱਕ ਮੁੰਡੇ ਦੀ ਦੁਕਾਨ ਸੀਗੀ ਨਾਈ ਦੀ ਤੇ ਉਹਨੂੰ ਉਹ ਥੋੜਾ ਜਿਹਾ ਕਰੈਕਟਰ ਪੱਖੋਂ ਗਲਤ ਚੱਲਦਾ ਸੀ।
ਜੀ, ਜੀ, ਜੀ।
ਉਹਨੂੰ ਮੈਂ ਕਈ ਵਾਰੀ ਸਮਝਾ ਕੇ ਆਇਆ ਸੀ ਵੀ ਭਾਈ ਸਿਆਣਾ ਬਣ ਜਾ, ਸਿਆਣਾ ਬਣ ਜਾ, ਵੀ ਤੈਨੂੰ ਮੇਰੇ ਸੁਭਾਅ ਦਾ ਪਤਾ ਏ, ਵੀ ਆਪਾਂ ਜਦੋਂ ਪ੍ਰੂਫ ਵੇਖ ਲਈਏ ਫਿਰ ਬਖਸ਼ਦੇ ਨਹੀਂ, ਠੀਕ ਹੈ।
ਜੀ ਹਾਂ।
ਤੇ ਉਹ ਬਸ ਏਦਾਂ ਸੀਗਾ ਵੀ ਉਹਨੂੰ ਕਈ ਵਾਰੀ ਸਮਝਾਇਆ ਸੀ ਪਰ ਬੰਦਾ ਬਣਿਆ ਨਹੀਂ।
ਹੂੰ।
ਫਿਰ ਸਾਨੂੰ ਹਾਰ ਕੇ ਸਟੈਪ ਚੱਕਣਾ ਪਿਆ ਮੌਕੇ ਤੇ ਜਾ ਕੇ।
ਜੀ।
ਫਿਰ ਉਹਦੀ ਦੁਕਾਨ ਵੀ ਚੁਕਾਈ ਤੇ ਤੁਹਾਨੂੰ ਪਤਾ ਹੀ ਆ ਬਾਕੀ ਵੀਡੀਓ ਦੇ ਵਿੱਚ ਕੀ ਹੋਇਆ ਵਾ, ਕੁੱਟਮਾਰ ਵੀ ਹੋਈ ਵੀ ਹੈ ਨਾ।
ਜੀ। ਤੇ ਨਹੀਂ, ਪਹਿਲਾਂ ਤੁਸੀਂ ਵਾਰਨਿੰਗ ਦਿੱਤੀ ਸੀ, ਉਹਨੂੰ ਰੋਕਿਆ ਸੀ ਵੀ ਇਸ ਤਰ੍ਹਾਂ ਦੇ ਮਾੜੇ ਕੰਮ?
ਉਹ ਕਿਉਂਕਿ ਉਹ ਹਾਂਜੀ, ਕਿਉਂਕਿ ਉਹ ਕੁੜੀ ਸੀਗੀ ਵਿਚਾਰੀ ਨਾਬਾਲਗੀ ਹਲੇ, ਤੁਹਾਨੂੰ ਪਤਾ ਬੱਚੀ ਹੈਗੀ ਆ, ਤੇ ਉਹਨੂੰ ਵਗਲਾ ਵਗਲੂ ਲਿਆ ਜਾਂ ਹਨਾ, ਤੁਹਾਨੂੰ ਪਤਾ ਬੱਚੇ ਕਿਹੋ ਜਿਹੇ ਹੁੰਦੇ ਆ।
ਜੀ। ਜੀ ਜੀ।
ਤੇ ਬਸ ਇੰਨੀ ਗੱਲ ਹੋਈ, ਕੁੱਟਮਾਰ ਹੋਈ ਤੇ ਫਿਰ ਅਸੀਂ ਫੈਸਲਾ ਕੀਤਾ ਵੀ ਬਾਈ ਆਪਦੀ ਦੁਕਾਨ ਚੱਕ ਕੇ ਇੱਥੋਂ ਤੇ ਚਲਾ ਜਾ ਬਸ।
ਤੇ ਇਹ ਜਿਹੜਾ ਕਟਿੰਗ ਦਾ ਕੰਮ ਕਰਦਾ ਸੀ ਮੁੰਡਾ, ਕਿਹੜੇ ਪਿੰਡ ਨਾਲ ਸੰਬੰਧਿਤ ਸੀ ਇਹ ਜੱਸਾ ਜੀ?
ਹਾਂਜੀ ਹਾਂਜੀ, ਕਟਿੰਗ ਦਾ ਕੰਮ ਕਰਦਾ। ਇਹ ਮਾਣੂਕੇ ਗਿੱਲਾਂ ਦਾ ਸੀਗਾ ਜੀ ਮੁੰਡਾ।
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਕੋਈ ਹੋਰ ਕਾਨੂੰਨੀ ਕਾਰਵਾਈ ਇਹਦੇ ਤੇ?
ਨਹੀਂ, ਕੋਈ ਕਾਨੂੰਨੀ ਕਾਰਵਾਈ ਫਿਰ ਕੀਤੀ ਨਹੀਂ, ਕਿਉਂਕਿ ਬੱਚੀ ਦੀ ਪਿੰਡ ਦੀ ਇੱਜ਼ਤ ਦਾ ਸਵਾਲ ਸੀਗਾ, ਕਿਉਂਕਿ ਉਹ ਤਾਂ ਵਿਚਾਰੀ ਨਿਆਣੀ ਸੀ, ਉਹਨੂੰ ਤਾਂ ਪਤਾ ਵੀ ਨਹੀਂ ਵੀ ਕੀ ਹੁੰਦਾ ਹਨਾ ਇਹ ਚੀਜ਼ਾਂ।
ਜੀ। ਜੀ।
ਤੇ ਉਹਨੂੰ ਵਗਲਾ ਵਲੂ ਕੇ ਤੇ ਕਿਤੇ ਗੁੰਮਰਾਹ ਕਰਦਾ ਰਿਹਾ, ਇੱਕ ਨਹੀਂ ਕਈ ਕੁੜੀਆਂ ਨੂੰ ਕਰਦਾ ਸੀ।
ਜੀ। ਜੀ।
ਤੇ ਫਿਰ ਉਹਦੀ ਉੱਥੇ ਜਿਹੜੇ ਮੁੰਡੇ ਸੀਗੇ ਉਹਨਾਂ ਨੇ ਮੈਨੂੰ ਫੋਨ ਲਾਇਆ ਵੀ ਬਾਈ ਜੀ ਆਓ ਮੌਕੇ ਤੇ ਹਾਲਾਤ ਦੇਖੋ ਆ ਕੇ, ਕੱਲ ਨੂੰ ਇਤਰਾਜ਼ ਕਰੋਗੇ ਹਨਾ।
ਜੀ। ਜੀ।
ਤੇ ਫਿਰ ਏਦਾਂ ਹੋਈ ਗੱਲ ਜੀ। ਇਹ ਵੀਡੀਓ ਤਾਂ ਵਾਹਵਾ ਕਾਫੀ ਟਾਈਮ ਪਹਿਲਾਂ ਹੋਇਆ ਸੀਗਾ ਇਹ, ਤੇ ਅੱਜ ਫੇਸਬੁੱਕ ਤੇ ਸ਼ੇਅਰ ਹੋਈ ਆ ਕਈ ਥਾਵਾਂ ਤੇ, ਤਾਂ ਪਤਾ ਲੱਗਿਆ।
ਜੀ।
ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਉਸ ਟਾਈਮ ਤੇ ਕਿੰਨੇ ਵੀਡੀਓ ਬਣਾ ਲਈ ਆ ਇਹ ਕੁੱਟਦਿਆਂ ਤੋਂ। ਹਾਂਜੀ।
ਧੰਨਵਾਦ ਜੀ।
ਠੀਕ ਹੈ ਬਾਈ ਜੀ।